ਘਰਾਂ ਦੀ ਸਮੱਸਿਆ ਨੂੰ ਦੇਖ ਸਰਹੱਦਾਂ ਦੀ ਰਾਖੀ ਛੱਡ ਦੋ ਫੌਜੀ ਭਰਾਵਾਂ ਐਸਡੀਐਮ ਦਫ਼ਤਰ ਲਗਾਇਆ ਧਰਨਾ। ਭਾਰਤ ਦੇਸ਼ ਦੀਆਂ ਰਾਜਸਥਾਨ ਅਤੇ ਜੰਮੂ ਕਸ਼ਮੀਰ ਦੀਆਂ ਸਰਹੱਦਾਂ ਤੇ ਰਾਖੀ ਕਰਨ ਵਾਲੇ ਦੋ ਫੌਜੀ ਨੌਜਵਾਨ ਭਰਾਵਾਂ ਨੂੰ ਰਾਖੀ ਛੱਡ ਆਪਣੇ ਘਰਾਂ ਦੀ ਨਿੱਤ ਰਾਖੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰਾਂ ਕੋਲ ਬਣੇ ਸੈਲਰ ਦੀ ਸਮੱਸਿਆ ਨੂੰ ਦੇਖਦੇ ਹੋਏ ਅੱਜ ਸਥਾਨਕ ਐਸਡੀਐਮ ਦਫ਼ਤਰ ਵਿਖੇ ਆਪਣੇ ਪੂਰੇ ਪਰਿਵਾਰ ਸਮੇਤ ਧਰਨਾ ਲਗਾਇਆ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਫੌਜੀ ਸੋਨੂ ਸਿੰਘ ਅਤੇ ਉਸ ਦੇ ਫੌਜੀ ਭਰਾ ਨੇ ਦੱਸਿਆ ਕਿ ਉਹਨਾਂ ਵੱਲੋਂ ਸ਼ਾਂਤ ਵਾਤਾਵਰਣ ਨੂੰ ਦੇਖਦੇ ਹੋਏ ਦੋ ਹਜ਼ਾਰ ਸਤਾਰਾਂ ਤੋਂ ਅਠਾਰਾਂ ਵਿੱਚ ਚੱਕ ਭਾਈ ਕੇ ਰੋਡ ਤੇ ਆਪਣੇ ਦੋ ਘਰ ਬਣਾਏ, ਪਰ ਉਹਨਾਂ ਕਿਹਾ ਕਿ ਉਹਨਾਂ ਦੇ ਘਰ ਨਾਲ ਇੱਕ ਲੰਮੇ ਸਮੇਂ ਤੋਂ ਸੈਲਰ ਬੰਦ ਪਿਆ ਸੀ, ਜਿਸ ਵਿੱਚ ਕੋਈ ਮਸ਼ੀਨਰੀ ਨਹੀਂ ਸੀ, ਪਰ ਦੋ ਹਜ਼ਾਰ ਚੌਵੀ ਵਿੱਚ ਇਸ ਸੈਲਰ ਨੂੰ ਪੁਰਾਣੀ ਐਨਓਸੀ ਰੀਨਿਊ ਕਰਾ ਕੇ ਦੁਬਾਰਾ ਚਾਲੂ ਕਰ ਦਿੱਤਾ ਗਿਆ। ਜਿਸ ਸਬੰਧੀ ਉਹਨਾਂ ਕਿਹਾ ਕਿ ਸਾਨੂੰ ਸਰਹੱਦਾਂ ਦੀ ਰਾਖੀ ਕਰਨ ਦੀ ਬਜਾਏ ਇਸ ਸੈਲਰ ਦੀ ਖੱਜਲ ਖੁਆਰੀ ਕਰਕੇ ਆਪਣੇ ਘਰਾਂ ਦੀ ਰਾਖੀ ਲਈ ਬਾਰ-ਬਾਰ ਛੁੱਟੀ ਲੈ ਕੇ ਸਰਕਾਰੀ ਅਦਾਰੇ ਧੱਕੇ ਖਾਂਦੇ, ਪਰ ਅੱਜ ਤੱਕ ਸਾਨੂੰ ਕਿਤੋਂ ਵੀ ਇਨਸਾਫ ਨਹੀਂ ਮਿਲਿਆ। ਉਹਨਾਂ ਕਿਹਾ ਕਿ ਅੰਤ ਵਿੱਚ ਅੱਕ ਥੱਕ ਕੇ ਉਹਨਾਂ ਨੇ ਅੱਜ ਆਪਣੀ ਇਸ ਗੰਭੀਰ ਸਮੱਸਿਆ ਨੂੰ ਦੇਖਦੇ ਹੋਏ ਸਥਾਨਕ ਐਸਡੀਐਮ ਦਫ਼ਤਰ ਵਿਖੇ ਆਪਣੇ ਪਰਿਵਾਰਾਂ ਸਮੇਤ ਧਰਨਾ ਦਿੱਤਾ ਹੈ, ਜਿਸ ਵਿੱਚ ਸਥਾਨਕ ਸ਼ਹਿਰ ਦੇ ਕੁਝ ਲੋਕ ਅਤੇ ਫੌਜੀ ਵੀਰ ਵੀ ਉਹਨਾਂ ਦਾ ਭਰਵਾਂ ਸਾਥ ਦੇ ਰਹੇ ਹਨ। ਉਹਨਾਂ ਕਿਹਾ ਕਿ ਜਦ ਤੱਕ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਵੇਗਾ, ਉਹ ਪਰਿਵਾਰਾਂ ਸਮੇਤ ਆਪਣਾ ਧਰਨਾ ਜਾਰੀ ਰੱਖਣਗੇ। ਜਦੋਂ ਇਸ ਸਬੰਧੀ ਸਥਾਨਕ ਐਸਡੀਐਮ ਗਗਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਿਛਲੇ ਸਾਲ ਇਹਨਾਂ ਫੌਜੀ ਵੀਰਾਂ ਵੱਲੋਂ ਆਪਣੀ ਸਮੱਸਿਆ ਨੂੰ ਲੈ ਕੇ ਇੱਕ ਪਟੀਸ਼ਨ ਦਾਇਰ ਕੀਤੀ ਸੀ ਅਤੇ ਅਦਾਲਤ ਵੱਲੋਂ ਪੋਲਿਊਸ਼ਨ ਬੋਰਡ ਅਤੇ ਫੂਡ ਸਪਲਾਈ ਮਹਿਕਮੇ ਤੋਂ ਜਾਣਕਾਰੀਆਂ ਇਕੱਠੀਆਂ ਲੈ ਕੇ ਫੈਸਲਾ ਸੁਣਾਇਆ ਗਿਆ ਸੀ, ਪਰ ਇਹ ਫੌਜੀ ਵੀਰ ਇਸ ਫੈਸਲੇ ਤੋਂ ਖੁਸ਼ ਨਹੀਂ ਹਨ, ਉਹ ਵੱਖਰੀ ਗੱਲ ਹੈ, ਪਰ ਇਹ ਇੱਕ ਅਦਾਲਤ ਮਾਮਲਾ ਹੈ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਲਈ ਦੇ ਅਪਡੇਟ ਰਹਿਣ ਲਈ ਤੁਹਾਡੇ ਆਪਣੇ news channel Daily News Survey ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ।
ਜੈ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਅੱਜ ਇਹ ਮੁੱਦਾ ਚੁੱਕਣਾ ਪੈ ਰਿਹਾ ਹੈ, ਇਹ ਇੱਕ ਸੈਲਰ ਦਾ ਮੁੱਦਾ ਹੈ, ਜੋ ਮੇਰੇ ਘਰ ਦੇ ਨਾਲ ਇੱਕ ਸੈਲਰ ਲਾਇਆ ਗਿਆ, ਜੋ ਕਿ ਅਨਲੀਗਲ ਸੈਲਰ ਹੈ। ਮੈਂ ਉੱਥੇ ਘਰ ਸਤਾਰਾਂ 'ਚ ਬਣਾਏ, ਇਹ ਸੈਲਰ ਦੋ ਹਜ਼ਾਰ ਚੌਵੀ ਦੇ ਵਿੱਚ ਲਾਇਆ ਗਿਆ। ਤੇ ਇਹਦਾ ਮੁੱਦਾ ਇਦਾਂ ਦਾ ਕਿ ਇਹ ਨੜਿੰਨਵੇਂ ਵਿੱਚ ਕਿਸੇ ਬੰਦੇ ਦਾ ਸੈਲਰ ਸੀ ਬੁਢਲਾਡੇ ਵਿਖੇ। ਉਹ ਬੰਦੇ ਤੋਂ ਇਹ ਸੈਲਰ ਚੱਲਿਆ ਨਹੀਂ। ਉਹ ਬੰਦੇ ਨੇ ਇਹਦੀਆਂ ਮਸ਼ੀਨਾਂ ਪੱਟ ਕੇ, ਬਿਜਲੀ ਕਨੈਕਸ਼ਨ ਕੱਟ ਕੇ ਕਿਸੇ ਹੋਰ ਬੰਦੇ ਨੂੰ ਸੇਲ ਕੀਤਾ ਦੋ ਹਜ਼ਾਰ ਚੌਦਾਂ ਦੇ ਵਿੱਚ। ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇਹਨੂੰ ਪਲੇਨ ਤੌਰ ਤੇ ਸੇਲ ਕੀਤਾ ਗਿਆ, ਇਹਨੂੰ ਨਹਿਰੀ ਜ਼ਮੀਨ ਦੇ ਤੌਰ ਤੇ ਸੇਲ ਕੀਤਾ ਗਿਆ।
ਉਸ ਤੋਂ ਬਾਅਦ ਮੈਨੇ ਮੈਂ ਵੀ ਉੱਥੇ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਪਲਾਟ ਲਿਆ ਨਾਲ ਲੱਗਵਾਂ, ਤੇ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਕਾਨ ਬਣਾ ਲਿਆ, ਕਿਉਂਕਿ ਮੈਨੂੰ ਕੋਈ ਦਿੱਕਤ ਨਹੀਂ ਸੀ ਉੱਥੇ, ਪਰੇਸ਼ਾਨੀ ਨਹੀਂ ਸੀ ਕਿ ਮੈਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਕੋਈ ਐਸੀ ਜਗ੍ਹਾ ਕਦੇ ਵੀ ਨਹੀਂ ਚੁਣਾਂਗਾ ਕਿ ਜਿੱਥੇ ਮੇਰੀ ਫੈਮਿਲੀ ਪਰੇਸ਼ਾਨ ਹੋਵੇ। ਤੇ ਮੈਂ ਸਤਾਰਾਂ ਚ ਮਕਾਨ ਬਣਾਇਆ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਬਾਈ ਤੱਕ ਮੇਰੀ ਫੈਮਿਲੀ ਪੂਰੀ ਖੁਸ਼ ਰਹਿ ਰਹੀ ਸੀ, ਠੀਕ ਹੈ। ਬਾਈ ਚ ਇਹ ਬੰਦਾ ਕੀ ਕਰਦਾ ਹੈ, ਨੜਿੰਨਵੇਂ ਵਾਲੇ ਡਾਕੂਮੈਂਟ ਦਿਖਾ ਕੇ ਉਸੇ ਸੈਲਰ ਦੇ ਪ੍ਰਦੂਸ਼ਣ ਬੋਰਡ ਤੋਂ ਰਿਨਿਊ ਕਰਵਾ ਲੈਂਦਾ ਹੈ। ਪ੍ਰਦੂਸ਼ਣ ਬੋਰਡ ਕੋਲ ਜਾ ਕੇ ਨੜਿੰਨਵੇਂ ਵਾਲੇ, ਤੇ ਪ੍ਰਦੂਸ਼ਣ ਬੋਰਡ ਬਿਨਾਂ ਸਰਵੇ ਕੀਤੇ, ਬਿਨਾਂ ਦੇਖੇ ਉਹ ਚੀਜ਼ ਨੂੰ ਉੱਥੇ ਬੈਠੀ ਉਦੋਂ ਰਿਨਿਊ ਕਰ ਦਿੰਦੇ ਆ ਕਿ ਨੜਿੰਨਵੇਂ ਦੀ ਪਬਲਿਕ ਜਿਹਦਾ ਜਨਸੰਖਿਆ ਔਰ ਦੋ ਹਜ਼ਾਰ ਚੌਵੀ ਦੀ ਉਹਨਾਂ ਨੂੰ ਜਨਸੰਖਿਆ ਨਹੀਂ ਪਤਾ ਲੱਗਦੀ ਕਿ ਕਿੰਨਾ ਵੱਧ ਚੁੱਕਿਆ ਹੋਵੇਗਾ। ਗਰਾਊਂਡ ਲੈਵਲ ਤੇ ਨਹੀਂ ਦੇਖਿਆ। ਇਹ ਜਿੰਨੀ ਜ਼ਮੀਨ ਹੈ ਪੂਰੀ ਸਾਰੀ ਨਗਰ ਨਿਗਮ ਦੇ ਅੰਡਰ ਹੈ ਜਿੰਨੀ ਜ਼ਮੀਨ ਹੈ, ਠੀਕ ਹੈ। ਤੇ ਚੌਵੀ ਚ ਇਹ ਬੰਦੇ ਨੇ ਸੈਲਰ ਲਾਇਆ, ਚੌਵੀ ਚ ਦੁਬਾਰਾ ਕਨੈਕਸ਼ਨ ਲਿਆ, ਚੌਵੀ ਚ ਇਹਦੇ ਮਸ਼ੀਨਾਂ ਲਈਆਂ ਤੇ ਚੌਵੀ ਸਾਨੂੰ ਪ੍ਰੋਬਲਮ ਆਈ, ਇਹ ਬੰਦੇ ਨੂੰ ਅਸੀਂ ਮਨਾ ਕੀਤਾ। ਇਹ ਬੰਦਾ ਸਾਡੇ ਘਰ ਆਇਆ, ਘਰ ਆ ਕੇ ਇਹ ਬੰਦੇ ਨੇ ਸਾਨੂੰ ਕੀ ਕਿਹਾ ਕਿ ਮੈਂ ਸਬਸਿਡੀ ਲੈਣੀ ਹੈ ਇਹਦੀ, ਇਹਨੂੰ ਚਲਾਉਂਦਾ ਨਹੀਂ ਹੈਗਾ, ਮੇਰਾ ਬਹੁਤ ਟਾਈਮ ਤੋਂ ਬੰਦ ਪਿਆ, ਮੈਂ ਇਹਦੀ ਓਨਲੀ ਸਬਸਿਡੀ ਲੈਣੀ ਹੈ। ਗੁੰਮਰਾਹ ਕੀਤਾ ਗਿਆ ਇੱਕ ਤਰੀਕੇ ਦਾ ਸਾਨੂੰ। ਥੋੜੇ ਟਾਈਮ ਬਾਅਦ ਸਾਡੇ ਘਰ ਵਾਲੇ ਦਾ ਮੂੰਹ ਕਰਕੇ ਉਹਨੂੰ ਚਲਾ ਵੀ ਦਿੱਤਾ ਗਿਆ। ਇਹਦਾ ਪੂਰਾ ਕੂੜਾ ਕਰਕਟ, ਸੁਸਰੀ ਆਵਾਜ਼ ਇੰਨੀ ਕਿ ਸਾਡੇ ਬੱਚੇ ਰਾਤ ਨੂੰ ਸੌ ਨਹੀਂ ਰਹੇ, ਪੂਰੀ ਪੂਰੀ ਰਾਤ ਬੱਚੇ ਰੋ ਰਹੇ ਹੈ। ਅਸੀਂ ਦੇਸ਼ ਦੀ ਸੇਵਾ ਕਰੀਏ ਜਾਂ ਆਪਣੇ ਬੱਚੇ ਦੇਖੀਏ ਪਿੱਛੇ? ਇੱਕ ਸੈਨਿਕ ਨੂੰ ਬਾਰਡਰ ਤੇ ਹੋਣਾ ਚਾਹੀਦਾ, ਨਾ ਕਿ ਧਰਨਿਆਂ 'ਚ, ਨਾ ਕਿ ਕਚਹਿਰੀਆਂ 'ਚ ਹੋਣਾ ਚਾਹੀਦਾ। ਸੈਨਿਕ ਦੀ ਆਵਾਜ਼ ਪਹਿਲੇ ਤੇ ਸੁਣੀ ਜਾਵੇ। ਸਰਕਾਰ ਨੂੰ ਮੈਂ ਬੇਨਤੀ ਕਰਦਾ, ਇੱਕ ਸੈਨਾ ਦੇ ਜਵਾਨ ਨੂੰ ਸੀਮਿਤ ਛੁੱਟੀ ਮਿਲਦੀ ਹੈ, ਉਹਦੇ ਵਿੱਚ ਹੀ ਉਹਦੇ ਮੁੱਦੇ ਨੂੰ ਇੱਕ ਅੱਧੇ ਵਾਰੀ ਸੁਣਿਆ ਜਾਵੇ, ਨਾ ਕਿ ਉਹਨੂੰ ਵਾਰ-ਵਾਰ ਚੱਕਰ ਮਾਰਨੇ ਪੈਣ। ਜਦ ਚੌਵੀ ਚ ਮੈਨੂੰ ਪ੍ਰੋਬਲਮ ਆਈ ਤਾਂ ਮੈਂ ਡੀਸੀ ਸਾਹਿਬ ਕੋਲ ਗਿਆ, ਡੀਸੀ ਸਾਹਿਬ ਨੂੰ ਇਹਦਾ ਪੂਰਾ ਮੁੱਦਾ ਦੱਸਿਆ। ਡੇਢ ਸਾਲ ਤੋਂ ਇਹਦੀ ਪੂਰੀ ਕਾਰਵਾਈ ਚੱਲ ਰਹੀ ਸੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ, ਪੇਸ਼ੀ ਤੇ ਪੇਸ਼ੀ। ਉਸ ਤੋਂ ਬਾਅਦ ਡੀਸੀ ਸਾਹਿਬ ਕਹਿੰਦੇ ਆ ਬਾਰ-ਬਾਰ ਕਿ ਬਈ ਪ੍ਰਦੂਸ਼ਣ ਬੋਰਡ ਕੋਲ ਆਏ ਕੇਸ, ਪ੍ਰਦੂਸ਼ਣ ਬੋਰਡ ਕੋਲ ਜਾਓ। ਪ੍ਰਦੂਸ਼ਣ ਬੋਰਡ ਬਠਿੰਡਾ ਦੇ ਅਧਿਕਾਰੀਆਂ ਨੂੰ ਮਿਲਦੇ ਆ, ਉਹ ਕਹਿੰਦੇ ਆ ਪਟਿਆਲੇ ਕੋਲੇ ਆ, ਪਟਿਆਲੇ ਕੋਲ ਜਾਓ। ਪਟਿਆਲੇ ਕੋਲ ਜਾਂਦੇ ਆ, ਪਟਿਆਲੇ ਵਾਲੇ ਕਹਿੰਦੇ ਆ ਬਠਿੰਡਾ ਕੋਲ ਹੈ। ਇਸੇ ਚੱਕਰ 'ਚ ਸਾਨੂੰ ਪੈਂਤੀ ਤੋਂ ਚਾਲੀ ਚੱਕਰ ਮਰਵਾਏ ਗਏ। ਇਸੇ ਜੋ ਕੰਟੀਨਿਊ ਪੰਤਾਲੀ ਤੋਂ ਪੈਂਤੀ ਚੱਕਰ ਮਰਵਾਏ ਗਏ। ਪਿਛਲੇ ਸਾਲ ਮੈਂ ਅੱਠ ਤੋਂ ਨੌਂ ਵਾਰ ਛੁੱਟੀ ਆ ਚੁੱਕੇ ਇਸੇ ਮੈਟਰ ਦੇ ਵਿੱਚ। ਇੱਕ ਜਵਾਨ ਦੀ ਛੁੱਟੀ ਫੈਮਿਲੀ ਲਈ ਹੁੰਦੀ ਹੈ, ਆਪਣੇ ਘਰ ਦੇ ਕੰਮ ਕਰਨ ਲਈ ਹੁੰਦੀ ਹੈ, ਨਾ ਕਿ ਇਦਾਂ ਬਰਬਾਦ ਕਰਨ ਲਈ ਹੁੰਦੀ ਹੈ। ਫਿਰ ਅਸੀਂ ਡੀਸੀ ਸਾਹਿਬ ਕੋਲ ਗਏ, ਪਹਿਲਾਂ ਵਾਲੇ ਡੀਸੀ ਸਾਹਿਬ ਨੂੰ ਦੋ ਵਾਰ ਮਿਲ ਚੁੱਕੇ, ਇਸ ਡੀਸੀ ਸਾਹਿਬ ਨੂੰ ਵੀ ਇੱਕ ਵਾਰ ਮਿਲ ਚੁੱਕੇ ਆ, ਨਹੀਂ ਕਾਰਵਾਈ ਹੋਈ ਸਾਡੀ। ਲਾਸਟ ਤੇ ਕੀ ਫੈਸਲਾ ਆਉਂਦਾ ਇਥੋਂ ਆਪਣੇ ਅਧਿਕਾਰੀ ਦਾ ਕਿ ਇਹਦਾ ਮੂੰਹ ਘੁਮਾ ਕੇ ਇਹਨੂੰ ਚਲਾ ਲਓ।
ਜਾਂ ਤਾਂ ਸਾਨੂੰ ਗਲਤ ਸਾਬਤ ਕਰੋ। ਪਹਿਲੀ ਗੱਲ ਤਾਂ ਜਦ ਕਿਸੇ ਵੀ ਇੰਡਸਟਰੀ ਦੇ ਵਿੱਚ ਦਸ ਤੋਂ ਬਾਰਾਂ ਸਾਲ ਮੀਟਰ ਨਹੀਂ ਹੈਗਾ ਤਾਂ ਉਹ ਆਲਰੇਡੀ ਬੰਦ ਹੈ। ਦਸ ਤੋਂ ਬਾਰਾਂ ਸਾਲ ਤੁਸੀਂ ਕੰਟੀਨਿਊ ਕਿੱਦਾਂ ਦਿਖਾ ਸਕਦੇ ਹੋ ਕਿ ਚੱਲਦੀ ਆ ਰਹੀ ਹੈ, ਜਦ ਮੀਟਰ ਹੀ ਨਹੀਂ? ਇੱਕ ਘਰ ਨਹੀਂ ਚੱਲ ਸਕਦਾ ਮੀਟਰ ਤੋਂ ਬਿਨਾਂ, ਫਿਰ ਇੰਡਸਟਰੀ ਕਿੱਦਾਂ ਚੱਲ ਸਕਦੀ ਹੈ? ਬਸ ਕੁੱਲ ਮਿਲਾ ਕੇ ਸਾਰੇ ਕਾਸੇ ਦੀ ਮਿਲੀ ਭੁਗਤ ਹੈ ਤੇ ਇਹਦੀਆਂ ਮਸ਼ੀਨਾਂ ਵਗੈਰਾ ਦਾ ਹਰ ਚੀਜ਼ ਸਾਡੇ ਲਈ ਪ੍ਰੂਫ ਦੇ ਚੁੱਕੇ ਡੀਸੀ ਸਾਹਿਬ ਨੂੰ। ਬਸ ਇੰਨਾ ਕਹਿ ਕੇ ਉਹ ਬੰਦਾ ਪੈਸੇ ਵਾਲਾ, ਉਹਦੇ ਪੰਜ ਸੱਤ ਸਕੂਲ ਹੈ, ਪੈਟਰੋਲ ਪੰਪ ਹੈ, ਦੋ ਸੌ ਕਿੱਲਾ ਜ਼ਮੀਨ ਹੈ। ਬੁਢਲਾਡੇ ਵਿੱਚ ਕਿਸੇ ਵੀ ਬੰਦੇ ਦੀ ਹਿੰਮਤ ਨਹੀਂ ਕਿ ਉਹਦੇ ਖਿਲਾਫ ਬੋਲੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੀ ਆਵਾਜ਼ ਸੁਣੀ ਜਾਵੇ, ਸਾਨੂੰ ਸੱਚ ਦਾ ਫੈਸਲਾ ਕੀਤਾ ਜਾਵੇ। ਜੇ ਫੈਸਲਾ ਨਹੀਂ ਹੁੰਦਾ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ। ਸਤਿ ਸ਼੍ਰੀ ਅਕਾਲ, ਜੈ ਹਿੰਦ।
ਹਾਂਜੀ ਸਰ ਜੀ, ਅੱਜ ਫੌਜੀ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਹੈ, ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਜਿਹੜਾ ਧਰਨਾ ਇਹਨਾਂ ਨੇ ਲਗਾਇਆ ਹੈ, ਇਸ ਸੰਬੰਧੀ ਇਹਨਾਂ ਨੇ ਪਿਛਲੇ ਸਾਲ ਇੱਕ ਸੀਆਰਪੀਸੀ ਸੈਕਸ਼ਨ ਇੱਕ ਸੌ ਤੇਤੀ ਅਧੀਨ ਇੱਕ ਕੇਸ ਫਾਈਲ ਕੀਤਾ ਸੀਗਾ ਕਿ ਇਹਨਾਂ ਦੇ ਘਰ ਕੋਲ ਇੱਕ ਸ਼ੈਲਰ ਹੈਗਾ ਜਿਹੜਾ ਕਿ ਪੋਲਿਊਸ਼ਨ ਕਰਦਾ ਹੈ, ਜਿਸ ਨਾਲ ਇਹਨਾਂ ਦਾ ਪ੍ਰਭਾਵਿਤ ਹੁੰਦਾ ਜੀਵਨ। ਉਸ ਸੰਬੰਧੀ ਕਿਉਂਕਿ ਇਹ ਪੋਲਿਊਸ਼ਨ ਕੰਟਰੋਲ ਬੋਰਡ ਪੰਜਾਬ ਤੇ ਫੂਡ ਐਂਡ ਸਪਲਾਈ ਮਹਿਕਮੇ ਨਾਲ ਸੰਬੰਧਿਤ ਸੀ, ਉਹਨਾਂ ਕੋਲੋਂ ਭੇਜਿਆ ਗਿਆ ਸੀਗਾ। ਉਹਨਾਂ ਦੇ ਵੱਲੋਂ ਪੜਤਾਲ ਕਰਕੇ ਜੋ ਵੀ ਰਿਪੋਰਟਾਂ ਆਈਆਂ ਗਈਆਂ, ਉਹਨਾਂ ਦੇ ਆਧਾਰ ਤੇ ਇਹ ਕੇਸ ਦਾ ਨਵੰਬਰ ਦੇ ਵਿੱਚ ਫੈਸਲਾ ਕਰ ਦਿੱਤਾ ਗਿਆ ਸੀ। ਸੋ ਇਹ ਜਿਹੜੇ ਨੇ ਸ਼ਾਇਦ ਉਸ ਫੈਸਲੇ ਤੋਂ ਖੁਸ਼ ਨਹੀਂ ਹੈ, ਜਿਸ ਕਰਕੇ ਇਹਨਾਂ ਨੇ ਧਰਨਾ ਲਗਾਇਆ ਹੈ, ਜਦਕਿ ਇਹ ਇੱਕ ਅਦਾਲਤੀ ਮਾਮਲਾ ਸੀਗਾ ਤੇ ਉਸ ਦਾ ਉਸੇ ਪ੍ਰਕਾਰ ਨਾਲ ਫੈਸਲਾ ਕੀਤਾ ਗਿਆ ਸੀ।